ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਫਿਰ ਹਾਜ਼ਰ ਹੋਇਆ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਔਰ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਹਰ ਵਕਤ ਅਸੀਂ ਪੋਜ਼ਿਟਿਵ ਮੋਡ ਵਿੱਚ ਰਹੀਏ ਔਰ ਪੋਜ਼ਿਟਿਵ ਗੱਲਾਂ ਕਰੀਏ ਔਰ ਪੋਜ਼ਿਟਿਵ ਮੈਸੇਜ ਹੀ ਸਮਾਜ ਤੱਕ ਪਹੁੰਚਾਈਏ। ਅੱਜ ਇੱਥੇ ਮੈਂ ਆਇਆ ਹਾਂ, ਅੱਜ ਅਸੀਂ ਇੰਟਰਵਿਊ ਕਰਨ ਨਹੀਂ ਆਏ, ਅੱਜ ਅਸੀਂ ਖਾਸ ਮੁਲਾਕਾਤ ਕਰਨ ਆਏ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਏਗੀ। ਔਰ ਇੱਕ ਐਸੇ ਸ਼ਖਸ ਨਾਲ ਮੁਲਾਕਾਤ ਕਰਨ ਆਇਆ ਹਾਂ, ਉਮਰ ਛੋਟੀ ਹੈ ਪਰ ਮੱਲਾਂ ਵੱਡੀਆਂ ਹਨ। ਮੇਰਾ ਕਹਿਣ ਤੋਂ ਭਾਵ IAS ਸਰਦਾਰ ਹਰਨੀਤ ਸਿੰਘ ਜੀ, ਆਪ ਜੀ ਨੂੰ ਪੈਗਾਮ ਤੇ ਮੈਂ ਜੀ ਆਇਆਂ ਕਹਿੰਦਾ ਹਾਂ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲੇ ਕਿ ਅਸੀਂ ਇਹਨਾਂ ਨਾਲ ਖਾਸ ਗੱਲਬਾਤ ਕਰੀਏ, ਮੈਂ ਦੱਸ ਦਿਆਂ ਕਿ ਇਹਨਾਂ ਨੇ ਇਸ ਵਾਰ IAS ਦਾ ਐਗਜ਼ਾਮ ਕਲੀਅਰ ਕਰਕੇ ਤੇ ਫ੍ਰੀ ਹੋ ਕੇ ਹੁਣ ਬੈਠੇ ਨੇ ਸਾਡੇ ਕੋਲ। ਮੈਂ ਇਹਨਾਂ ਤੋਂ ਪੁੱਛਾਂਗਾ ਕਿ ਤੁਸੀਂ ਇਸ ਪਾਸੇ ਕਿਸ ਤਰ੍ਹਾਂ, ਪਹਿਲੇ ਤੁਸੀਂ, ਮੈਨੂੰ ਲੱਗਦਾ ਹੈ ਕਿ ਕਿਤੇ ਜੌਬ ਵੀ ਕਰਦੇ ਸੋ। ਸਭ ਤੋਂ ਪਹਿਲੇ ਤੁਹਾਡੀ ਸਕੂਲਿੰਗ ਕਿੱਥੋਂ ਹੋਈ ਹੈ, ਫਿਰ ਉਸ ਤੋਂ ਬਾਅਦ ਕਾਲਜ ਕਿੱਥੇ ਗਏ ਹੋ, ਫਿਰ ਤੁਸੀਂ ਕੀ ਕੀ ਕੀਤਾ ਹੈ? ਥੋੜ੍ਹਾ ਜਿਹਾ, ਹੈ ਤੇ ਗੁਸਤਾਖੀ ਹੈ, ਪਰ ਡਿਟੇਲ 'ਚ ਦੱਸਣਾ ਪਏਗਾ, ਕਿਉਂਕਿ ਤੁਸੀਂ ਇਸ ਲਈ ਰੋਲ ਮਾਡਲ ਹੋ ਜਿਹੜੇ ਯੰਗਰ ਅੱਗੇ IAS ਜਾਂ UPSC ਦੇ ਐਗਜ਼ਾਮ ਦੇਣਾ ਚਾਹੁੰਦੇ ਨੇ ਜਾਂ KAS ਦੇ ਐਗਜ਼ਾਮ ਦੇਣਾ ਚਾਹੁੰਦੇ ਨੇ, ਉਹਨਾਂ ਵਾਸਤੇ ਤੁਸੀਂ ਰੋਲ ਮਾਡਲ ਹੋ। ਸਭ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਆਪਣੀ ਸਕੂਲਿੰਗ ਦੱਸੋ, ਸਕੂਲਿੰਗ ਕਿੱਥੋਂ ਹੋਈ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ, ਕਿਹੜੇ ਕਿਹੜੇ ਸਟੈਪ 'ਚ, ਕਿੱਧਰ ਕਿੱਧਰ ਕੀ ਕੀ ਕੀਤਾ ਹੈ।
ਜੀ, ਵੈਸੇ ਗੁਸਤਾਖੀ ਵਾਲੀ ਕੋਈ ਗੱਲ ਨਹੀਂ ਹੈ ਤੇ ਚਲੋ ਮਾਣ ਦੀ ਗੱਲ ਹੈ ਕਿ ਤੁਸੀਂ ਆਏ ਹੋ ਸਾਡੇ ਘਰ। ਮੇਰੀ ਸਕੂਲਿੰਗ ਬੇਸਿਕਲੀ ਜੰਮੂ ਤੋਂ ਹੀ ਹੋਈ ਹੈ। ਜੀ। 10ਵੀਂ ਤੱਕ ਮੈਂ KV1 Gandhi ਨਗਰ ਤੋਂ ਪੜ੍ਹਿਆ। ਓਕੇ। 11th ਤੇ 12th ਕੱਚੀ ਛਾਉਣੀ ਜਿਹੜਾ SP smart school ਹੈ, ਓਕੇ। ਉਧਰੋਂ ਪੜ੍ਹਿਆ। ਉਸ ਤੋਂ ਬਾਅਦ ਫਿਰ ਮੈਂ ਪੰਜਾਬ ਤੋਂ BTech ਕੀਤੀ।
ਅੱਛਾ, BTech ਕੀਤੀ ਹੈ। ਹਾਂਜੀ। ਕਿਹੜੇ ਟ੍ਰੇਡ 'ਚ?
Electrical engineering.
Electrical, ਠੀਕ ਹੈ।
2020 ਚ ਕੰਪਲੀਟ ਹੋਈ ਸੀ।
ਜੀ, ਜੀ।
ਤੇ ਫਿਰ ਕਰੋਨਾ ਵੀ ਸੀ, ਤੇ ਮੈਂ 2020 ਅਕਤੂਬਰ ਨਵੰਬਰ ਤੋਂ ਤਿਆਰੀ ਸ਼ੁਰੂ ਕਰਤੀ ਸੀ। ਅੱਛਾ। ਮੈਂ ਵਿੱਚ ਕੋਈ ਜੌਬ ਨਹੀਂ ਲਈ ਤੇ ਮੈਂ ਪਲੇਸਮੈਂਟ ਵਿੱਚ ਵੀ ਨਹੀਂ ਬੈਠਿਆ।
ਮਤਲਬ ਤੁਸੀਂ ਕਰੋਨਾ ਦਾ ਪੂਰਾ ਪੂਰਾ ਫਾਇਦਾ ਲਿਆ, ਸਿੱਧਾ ਆਖੋ।
ਹਾਂਜੀ, ਜੀ, ਜੀ।
ਹਾਂਜੀ, ਹਾਂਜੀ।
ਬਸ ਉਸ ਦੇ ਬਾਅਦ ਫਿਰ ਮੈਂ UPSC ਦੀ ਸਾਈਡ ਲੱਗ ਗਿਆ ਸਾਂ।
ਜੀ, ਜੀ।
ਤੇ ਮੈਂ 2022 ਵਿੱਚ ਆਪਣੀ ਪਹਿਲੀ ਅਟੈਂਪਟ ਦਿੱਤੀ ਸੀ। ਅੱਛਾ। ਇਹ ਮੇਰੀ ਦੂਸਰੀ ਅਟੈਂਪਟ ਸੀ।
ਅੱਛਾ, ਦੂਸਰੀ ਅਟੈਂਪਟ 'ਚ।
ਹਾਂਜੀ।
ਮਤਲਬ ਤੁਸੀਂ ਕੀ ਸਮਝਦੇ ਹੋ? ਮੈਂ ਇਹ ਗੱਲ ਨਹੀਂ ਤੁਹਾਨੂੰ ਪੁੱਛਾਂਗਾ ਕਿ ਤੁਸੀਂ ਕਿੰਨੇ ਪੜ੍ਹੇ ਹੋ, ਕਿੰਨਾ ਹਾਰਡ ਵਰਕ ਕੀਤਾ ਹੈ, ਤੇ ਇਹ ਤੇ ਬਟ ਨੈਚੁਰਲ ਹੈ ਕਿ ਜਿਸ ਲਈ ਤੁਸੀਂ ਹਾਰਡ ਵਰਕ ਨਹੀਂ ਕਰੋਗੇ, you cannot clear the UPSC exams. ਇਹ ਗੱਲ ਕਨਫਰਮ ਹੈ। ਜੀ।
ਲੇਕਿਨ ਇਹਦੇ ਵਿੱਚ ਤੁਹਾਨੂੰ ਔਕੜਾਂ ਕਿੱਥੇ ਕਿੱਥੇ ਆਈਆਂ, ਕਿੱਥੇ ਤੁਹਾਨੂੰ ਇਸ ਤਰ੍ਹਾਂ ਲੱਗਿਆ ਕਿ ਨਹੀਂ, ਮੈਂ ਨਹੀਂ ਕਰ ਸਕਦਾ, ਫਿਰ ਤੁਹਾਡਾ ਮਨ ਨਹੀਂ ਮੰਨਿਆ ਕਿ ਨਹੀਂ, ਮੈਂ ਕਰਾਂਗਾ? ਇਹ ਕਿੱਥੋਂ ਕਿੱਥੋਂ ਔਕੜਾਂ ਆਈਆਂ? ਔਰ ਕੋਈ ਐਸਾ ਮੋਮੈਂਟ ਦੱਸੋ ਜਿਹਦੇ ਵਿੱਚ ਤੁਸੀਂ ਸੋਚਿਆ ਹੋਏ ਕਿ ਨਹੀਂ ਯਾਰ, ਹੁਣ ਨਹੀਂ ਕਰ ਸਕਦਾ, ਲੇਕਿਨ ਫਿਰ ਸਵੇਰੇ ਤੁਸੀਂ ਫਿਰ ਮੁੜ ਕੇ ਤਿਆਰ ਹੋ ਗਏ।
ਨਹੀਂ, ਮੁਸ਼ਕਿਲ ਤੇ ਆਈ ਸੀ, ਕਾਫੀ ਆਈ ਸੀ। ਪਹਿਲਾਂ ਤੇ ਸਾਡਾ ਕੋਈ ਹੈ ਨਹੀਂ ਸੀ ਜਿਹੜਾ ਸਰਵਿਸਿਜ਼ ਵਿੱਚ ਹੋਏ ਤੇ ਨਾਲੇ ਕੋਈ ਗਾਈਡੈਂਸ ਮਿਲ ਸਕੇ।
ਬਿਲਕੁਲ, ਬਿਲਕੁਲ।
ਤੇ ਆਪੂ ਜ਼ੀਰੋ ਤੋਂ ਸ਼ੁਰੂ ਕਰਨਾ ਪਿਆ ਸਾਰਾ। ਮੰਮੀ ਪਾਪਾ ਨੇ ਕਾਫੀ ਮਦਦ ਕੀਤੀ। ਤੇ ਨਾਲੇ ਦੂਸਰਾ ਕਿ ਇੰਜੀਨੀਅਰਿੰਗ ਲਾਈਨ ਬਿਲਕੁਲ ਅਲੱਗ ਸੀ ਜੀ ਇਸ ਦੇ ਮੁਕਾਬਲੇ। ਸਬਜੈਕਟ ਵੀ ਨਹੀਂ ਕਰਨੇ ਤੇ ਉਹ ਪਾਸਾ ਛੱਡ ਕੇ ਤੇ ਇਸ ਪਾਸੇ ਲੱਗਣਾ, ਉਹ ਬੜਾ ਮਤਲਬ ਹੈ ਨਾ ਸਾਈਕੋਲੋਜੀਕਲ ਬੜਾ ਚੇਂਜ ਕਰਨਾ ਪਿਆ ਆਪਣੇ ਸੋਚਣ ਦੇ ਤਰੀਕੇ ਨੂੰ, ਤਾਂ ਕਿ ਇੱਧਰ ਆ ਸਕੋ। ਫਿਰ ਬਸ ਇਹੀ ਸੀ, ਲੰਬੀ ਦੌੜ ਹੈ, ਰੋਜ਼ ਦਾ ਰੋਜ਼ ਦੇ ਤੁਸੀਂ ਟਾਰਗੇਟ ਸੈੱਟ ਕਰਦੇ ਹੋ ਆਪਣੇ, ਵਾਸਟ ਸਿਲੇਬਸ ਹੈ, ਤੇ ਨਾਲੇ ਕਰੰਟ ਅਫੇਅਰ ਪੜ੍ਹਨਾ ਬੜਾ ਜ਼ਰੂਰੀ ਹੈ, ਰੋਜ਼ ਪੂਰੀ ਦੁਨੀਆ ਦੀ ਖਬਰ ਪੜ੍ਹਨੀ।
ਅੱਛਾ, ਕਰੰਟ ਅਫੇਅਰ 'ਚ ਤੁਸੀਂ ਕੀ ਕੀ ਮਤਲਬ ਪੜ੍ਹਦੇ ਸੋ, ਤੁਸੀਂ ਮੈਕਸਿਮਮ ਕਿਹਦੇ ਤੇ ਫੋਕਸ ਕਰਦੇ ਸੋ?
ਮੈਂ ਤੇ ਇੱਕ ਜਾਂ ਦੋ ਅਖਬਾਰਾਂ ਪੜ੍ਹਦਾ ਸਾਂ। ਅੱਛਾ। ਜਿਸ ਤਰ੍ਹਾਂ ਨੈਸ਼ਨਲ ਨਿਊਜ਼ ਹੋ ਗਈ, ਦ ਹਿੰਦੂ ਹੋ ਗਈ, ਦ ਇੰਡੀਅਨ ਐਕਸਪ੍ਰੈਸ ਹੋ ਗਈ।
ਜੀ, ਜੀ।
ਤੇ ਕਦੇ ਕਦੇ ਫਾਰ ਏ ਚੇਂਜ ਮੈਂ ਆਪਣੀ ਲੋਕਲ ਡੇਲੀ ਐਕਸਲਸੀਅਰ ਵੀ ਪੜ੍ਹ ਲੈਂਦਾ ਸਾਂ, ਤਾਂ ਕਿ ਆਪਣੇ ਲੋਕਲ ਦਾ ਵੀ ਪਤਾ ਲੱਗਦਾ ਰਹੇ। ਜੀ। ਤੇ ਇਸ ਤੋਂ ਬਾਅਦ ਫਿਰ ਮੰਥਲੀ ਮੈਗਜ਼ੀਨ ਆਉਂਦੀਆਂ ਨੇ ਕਦੇ ਕਦੇ, ਉਹਨਾਂ ਉੱਪਰ ਵੀ ਦੇਖ ਸਕਦੇ ਹੋ, ਜਿਸ ਤਰ੍ਹਾਂ ਇਨਸਾਈਟਸ ਦੀ ਆਉਂਦੀਆਂ ਨੇ, ਸਿਵਲਸ ਡੇਲੀ ਦੀ ਆਉਂਦੀਆਂ ਨੇ। ਇਹ ਮੈਂ ਸਾਰਾ ਨਾ ਕਵਰ ਕਰਦਾ ਸਾਂ ਤਾਂ ਕਿ ਕੋਈ ਚੀਜ਼ ਛੁੱਟ ਨਾ ਜਾਏ ਕਰੰਟ ਅਫੇਅਰ। ਅੱਛਾ। ਜੀ, ਇਸ ਤਰ੍ਹਾਂ ਮੈਂ ਕਰਦਾ ਸਾਂ।
ਸੋਸ਼ਲ ਮੀਡੀਆ ਦੀ ਕਿੰਨੀ ਕੁ ਹੈਲਪ ਲਈ ਤੁਸੀਂ?
ਸੱਚੀ ਦੱਸਾਂ ਤੇ ਮੈਂ ਸੋਸ਼ਲ ਮੀਡੀਆ ਆਪਣਾ ਸਾਰਾ ਹੀ ਬੰਦ ਕਰਤਾ ਸੀ।
ਅੱਛਾ, ਮਤਲਬ ਤੁਸੀਂ ਪੂਰੀ ਤਰ੍ਹਾਂ ਤਪੱਸਿਆ ਵਿੱਚ ਸੋ?
ਕਹਿ ਸਕਦੇ ਹੋ ਤੁਸੀਂ, ਤਪੱਸਿਆ ਤੇ।
ਪੂਰੀ ਤਰ੍ਹਾਂ ਤਪੱਸਿਆ ਹੀ ਸੋ।
ਜੀ, ਮੈਂ ਸੋਸ਼ਲ ਮੀਡੀਆ ਬੰਦ ਕਰਤਾ ਸੀ। ਮੈਂ ਬਸ ਜਿੰਨਾ ਕੁ ਮੈਨੂੰ ਲੋੜ ਪੈਂਦੀ ਸੀ ਤੇ ਮੈਂ ਯੂਟਿਊਬ ਤੇ ਸਰਚ ਕਰ ਲੈਣਾ। ਓਕੇ। ਕਦੇ ਕੋਈ ਸਿਵਲ ਸਰਵੈਂਟ ਹੋਏ, ਉਸਦਾ ਅਕਾਊਂਟ ਹੋਏ ਤੇ ਉਸਨੇ ਕੋਈ ਚੀਜ਼, ਕੋਈ ਟਿਪਸ ਟ੍ਰਿਕਸ ਪਾਈ ਦੀਆਂ ਹੋਣ, ਉਹ ਦੇਖ ਲਈਆਂ। ਬਾਕੀ ਜ਼ਿਆਦਾ ਨਹੀਂ, ਕਿਉਂਕਿ ਫਿਰ ਇੱਕ ਪਾਸੇ ਸ਼ੁਰੂ ਕਰੋ ਤੇ ਕਿਧਰੇ ਦੂਸਰੇ ਪਾਸੇ ਹੀ ਜਾ ਕੇ ਰੁਕਦੇ ਹੋ ਫਿਰ। ਸੋਸ਼ਲ ਮੀਡੀਆ ਤੇ ਪਤਾ ਹੀ ਨਹੀਂ ਲੱਗਦਾ, ਟਾਈਮ ਨਿਕਲ ਜਾਂਦਾ। ਤੇ ਫਿਰ ਮੈਂ ਬਿਲਕੁਲ ਕੱਟ ਆਫ ਰੱਖਿਆ ਸੀ ਆਲਮੋਸਟ, ਹਾਂਜੀ।
ਇਹ ਬੜੀ ਵੱਡੀ ਤਪੱਸਿਆ ਹੈ, ਜਿਸਲੇ ਤੁਹਾਡੇ ਕੋਲ ਸਾਰੀ ਫੈਸਿਲਿਟੀਜ਼ ਅਵੇਲੇਬਲ ਹਨ, ਉਸ ਤੋਂ ਬਾਅਦ ਤੁਸੀਂ ਸੋਸ਼ਲ ਮੀਡੀਆ ਬੰਦ ਕਰ ਦੇਣਾ। ਔਰ ਮੈਕਸਿਮਮ ਦਿਨ ਦੇ ਵਿੱਚ ਤੁਸੀਂ ਕੰਫਰਟੇਬਲੀ ਕਿੰਨੇ ਘੰਟੇ ਪੜ੍ਹ ਲੈਂਦੇ ਸੋ?
ਜੀ, ਇਹ ਸਵਾਲ ਦਾ ਕੋਈ ਮੇਰੇ ਕੋਲ ਜਵਾਬ ਹੈ ਨਹੀਂ। ਬਸ ਇੰਨਾ ਹੀ ਸੀ ਕਿ 8 ਘੰਟੇ ਮੈਂ ਸੌਂਦਾ ਸਾਂ। ਅੱਛਾ। 2 ਘੰਟੇ ਮੈਂ ਆਪਣੇ ਵਾਸਤੇ ਰੱਖੇ ਦੇ ਹੁੰਦੇ ਸਨ।
ਠੀਕ ਹੈ।
ਉਸ ਤੋਂ ਇਲਾਵਾ ਜਿੰਨਾ ਟਾਈਮ ਮੈਂ ਜਾਗੇ ਦਾ, ਮੈਂ ਪੜ੍ਹਨੀ ਚਲਾਉਂਦਾ, ਬਸ ਇੰਨੀ ਗੱਲ ਸੀ।
ਜਿਹੜੇ ਵੀ ਯੰਗਰ ਦੇਖ ਰਹੇ ਹਨ ਇਸ ਇੰਟਰਵਿਊ ਨੂੰ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਜਿਸਲੇ ਵੀ ਤੁਸੀਂ ਗੋਲ ਸੈੱਟ ਕਰਨੇ ਹਨ, ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਹੈ।
ਜਿਸ ਤਰ੍ਹਾਂ ਸਾਡੇ ਹਰਨੀਤ ਸਿੰਘ ਜੀ ਨੇ ਪੂਰੀ ਤਰ੍ਹਾਂ ਆਪਣੀ ਸਿਹਤ ਦਾ ਖਿਆਲ ਰੱਖਿਆ ਹੈ, 8 ਘੰਟੇ ਪ੍ਰੋਪਰ ਨੀਂਦ ਲੈਂਦੇ ਸਨ, ਤਾਂ ਹੀ ਨੈਕਸਟ ਡੇ ਫਿਰ ਤਿਆਰੀ ਕਰਦੇ ਸਨ। ਕੁਝ ਲੋਕ ਬਹੁਤ ਜ਼ਿਆਦਾ ਫੋਕਸਡ ਹੋ ਜਾਂਦੇ ਨੇ ਤੇ ਕਈ ਵਾਰ ਉਹ ਇਹਨਾਂ ਚੀਜ਼ਾਂ ਨੂੰ ਕਲੀਅਰ ਨਹੀਂ ਕਰ ਪਾਉਂਦੇ ਤੇ ਨਿਰਾਸ਼ਾ ਉਹਨਾਂ ਦੇ ਹੱਥ ਲੱਗਦੀ ਹੈ। ਤੁਸੀਂ ਜਦੋਂ ਪਹਿਲੀ ਵਾਰ ਪਹਿਲੀ ਅਟੈਂਪਟ ਦਿੱਤੀ, ਜੀ। ਉਸ ਤੋਂ ਉਪਰੰਤ ਜਿਸ ਵੇਲੇ ਨਹੀਂ ਕਲੀਅਰ ਹੋਇਆ,
ਹਾਂਜੀ, ਹਾਂਜੀ।
ਕਿੰਨੇ ਕੁ ਨਿਰਾਸ਼ ਹੋਏ ਤੁਸੀਂ?
ਨਹੀਂ, ਨਿਰਾਸ਼ਾ ਤੇ ਕਾਫੀ ਹੋਈ ਸੀ। ਮੈਨੂੰ ਅਜੇ ਵੀ ਯਾਦ ਹੈ, 23 ਮਈ 2023 ਨੂੰ ਰਿਜ਼ਲਟ ਆਇਆ ਸੀ ਤੇ 28 ਮਈ ਨੂੰ ਅਗਲਾ ਪੇਪਰ ਸੀ ਅਗਲੀ ਅਟੈਂਪਟ ਦਾ। ਤੇ ਕਾਫੀ, ਮਤਲਬ, ਮੈਨੂੰ ਉਮੀਦ ਸੀ ਉਸ ਵੇਲੇ ਕਿ ਹੋ ਜਾਏਗਾ ਇਸੇ ਵਾਰ, ਤੇ ਪਹਿਲੀ ਵਾਰ ਹੀ ਨਿਕਲ ਕੇ ਤੇ ਹੋ ਜਾਵਾਂਗੇ ਅੱਗੇ ਪਿੱਛੇ ਕਿਧਰੇ। ਤੇ ਬਸ ਉਹੀ ਸੀ, ਜਿਲੇ ਨਹੀਂ ਹੋਇਆ ਤੇ ਫਿਰ ਮੰਮੀ ਡੈਡੀ ਨੂੰ ਵੀ ਕਾਫੀ ਧੱਕਾ ਲੱਗਿਆ ਸੀ, ਸ਼ੌਕ ਲੱਗਿਆ ਸੀ। ਤੇ ਫਿਰ ਪਰ ਘਰ ਦੇ ਫਿਰ ਸਾਡੀ ਜੁਆਇੰਟ ਫੈਮਿਲੀ ਹੈ, ਉਹਨਾਂ ਨੇ ਕਾਫੀ ਸਪੋਰਟ ਦਿੱਤੀ ਉਸ ਟਾਈਮ। ਤੇ ਨਾਲੇ ਕਿਉਂਕਿ ਮੈਂ 2020 ਦੀ ਤਿਆਰੀ ਕਰੇ ਕਰਦਾ ਸਾਂ ਨਾ, ਤੇ ਮੈਨੂੰ ਥੋੜਾ ਆਈਡੀਆ ਹੋ ਗਿਆ ਸੀ ਕਿ ਇਹ ਦੌੜ ਥੋੜੀ ਲੰਬੀ ਹੈ। ਤੇ ਮੈਨੂੰ ਯਾਦ ਹੈ 1:40 ਦੇ, 1:40 ਦੇ ਕੋਲ ਦਾ ਰਿਜ਼ਲਟ ਆਇਆ ਸੀ ਦਿਨੇ। ਤੇ ਸ਼ਾਮੀ 5 ਵਜੇ ਵਾਪਸ ਟੇਬਲ ਤੇ ਪੁੱਜ ਗਿਆ ਸਾਂ ਪੜ੍ਹਨ ਵਾਸਤੇ। ਅੱਛਾ। ਕਿਉਂਕਿ ਮੈਂ ਅਗਰ ਉਹ 5 ਦਿਨ ਠੀਕ ਨਾ ਲਾਏ ਦੇ ਹੁੰਦੇ, ਜਿਹੜੇ 23 ਤੋਂ ਲੈ ਕੇ 28 ਤਰੀਕ ਦੇ ਸਨ, ਤੇ ਅੱਜ ਮੈਂ ਸ਼ਾਇਦ ਤੁਹਾਡੇ ਨਾਲ ਇਧਰ ਬੈਠ ਕੇ ਗੱਲ ਨਾ ਕਰ ਰਿਹਾ ਹੁੰਦਾ।
ਅੱਛਾ, ਮਤਲਬ ਤੁਸੀਂ ਨਿਰਾਸ਼ ਨਹੀਂ ਹੋਏ, ਤੁਸੀਂ ਉਸ ਨੂੰ ਐਜ਼ ਏ ਚੈਲੰਜ ਲੈ ਲਿਆ।
ਹਾਂਜੀ, ਕਹਿ ਸਕਦੇ ਹੋ ਤੁਸੀਂ ਉਸ ਤਰ੍ਹਾਂ ਹੀ।
ਐਜ਼ ਏ ਚੈਲੰਜ ਲਿਆ ਤੁਸੀਂ। ਜੀ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹਾਂਗਾ, ਕਦੇ ਵੀ ਜ਼ਿੰਦਗੀ 'ਚ ਨਿਰਾਸ਼ ਨਹੀਂ ਹੋਣਾ ਔਰ ਹਮੇਸ਼ਾ ਉਸ ਨੂੰ ਚੈਲੰਜ ਲੈਣਾ। ਜਿਸ ਵੇਲੇ ਤੁਸੀਂ ਚੈਲੰਜ ਲੈ ਕੇ ਚੱਲੋਗੇ, ਜਿਸ ਤਰ੍ਹਾਂ ਸਰਦਾਰ ਹਰਨੀਤ ਸਿੰਘ ਜੀ ਨੇ ਕਿਹਾ ਕਿ ਮੈਂ ਇਸ ਨੂੰ ਚੈਲੰਜ ਲੈ ਲਿਆ ਸੀ, ਔਰ ਹਮੇਸ਼ਾ ਸਕਸੈਸ ਹੋਵੋਗੇ। ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਤੁਸੀਂ ਜਿਸ ਵੇਲੇ ਪੜ੍ਹਨਾ ਸਟਾਰਟ ਕੀਤਾ, ਤੁਸੀਂ ਇੰਜੀਨੀਅਰਿੰਗ ਕੀਤੀ।
ਹਾਂਜੀ।
Engineering, electrical engineering different subject ਹੈ, UPSC totally different ਹੈ। ਜੀ। ਤੁਸੀਂ ਇਸ ਪਾਸੇ ਮੋੜਾ ਕਿਸ ਤਰ੍ਹਾਂ ਲਿਆ, ਕਿਸ ਤਰ੍ਹਾਂ ਮੋਟੀਵੇਟ ਹੋਏ ਤੇ ਕਿਸ ਤਰ੍ਹਾਂ ਟਰਨ ਹੋ ਗਏ? ਕੀ ਥਾਟ ਸੀ ਦਿਮਾਗ ਦੇ ਵਿੱਚ, ਕੀ ਸੀ ਕਿ ਕਿਸੇ ਨੇ ਤੁਹਾਨੂੰ ਇਨਸਪਾਇਰ ਕੀਤਾ ਜਾਂ ਕੁਦਰਤ ਵੱਲੋਂ ਸਾਰਾ ਸਿਸਟਮ ਹੋ ਗਿਆ?
ਮੈਂ ਆਪੂ ਨਹੀਂ ਅੱਜ ਤੱਕ ਸਮਝ ਪਾਇਆ ਕਿ ਕਿਉਂ ਮੈਂ ਕੀਤਾ ਇਸ ਤਰ੍ਹਾਂ, ਬਟ ਮੋਟੇ ਮੋਟੇ ਤੌਰ ਤੇ ਮੈਂ ਇਹ ਕਹਾਂਗਾ ਕਿ ਮੇਰੇ ਸਕੂਲ ਦੇ ਟੀਚਰ ਸਨ, ਜਿਹਨਾਂ ਨੇ ਮੈਨੂੰ 11ਵੀਂ 12ਵੀਂ 'ਚ ਪੜ੍ਹਾਇਆ ਸੀ।
ਜੀ, ਜੀ।
ਉਹਨਾਂ ਨੇ ਕਾਫੀ ਮੈਨੂੰ ਮੋਟੀਵੇਟ ਕੀਤਾ ਸੀ ਕਿ ਇਸ ਪਾਸੇ ਵੀ ਦੇਖੋ, ਇਹ ਵੀ ਬੜਾ ਅੱਛਾ ਕੈਰੀਅਰ ਹੈ। ਤੇ ਮੰਮੀ ਪਾਪਾ ਦਾ ਵੀ ਸਪੋਰਟ ਸੀ ਕਾਫੀ। ਨਾਲੇ ਅਸੀਂ ਜਿਲੇ ਨਾਨਕ ਨਗਰ ਦੀ ਗੱਲ ਕਰੀਏ ਤੇ ਸਾਡੀ ਗਲੀ ਦਾ ਪਿਛਲਾ ਟਰਾਂਸਫਾਰਮਰ ਹਮੇਸ਼ਾ ਗਰਮੀਆਂ 'ਚ ਉੱਡ ਜਾਂਦਾ ਹੈ ਤੇ ਬੜੀ ਗਰਮੀ ਦੇਖਣੀ ਪੈਂਦੀ ਹੈ। ਤੇ ਅਸੀਂ ਵੀ ਸੋਚਦੇ ਸਾਂ ਕਿ ਕਿਉਂ ਨਹੀਂ ਕੋਈ ਚੀਜ਼ ਹੋ ਰਹੀ। ਤੇ ਰੈਦਰ ਦੈਨ ਕਿ ਤੁਸੀਂ ਇਲੈਕਟ੍ਰੀਕਲ ਡਿਪਾਰਟਮੈਂਟ ਨੂੰ ਹਮੇਸ਼ਾ ਕੋਸਦੇ ਰਹੋ, ਫਾਰ ਵੰਸ ਆਪਣੇ ਹੱਥ 'ਚ ਚਾਰਜ ਲਓ ਤੇ ਕਰਕੇ ਦੇਖੋ ਕਿਸ ਤਰ੍ਹਾਂ ਹੁੰਦਾ ਹੈ। ਤੇ ਕੁਝ ਮਤਲਬ ਇਹ ਨਾ ਛੋਟੇ ਛੋਟੇ ਚੀਜ਼ਾਂ ਕਰਨ ਦਾ ਜਜ਼ਬਾ ਤੇ ਉਹੀ ਗੱਲ ਹਾਂ, ਉਹ ਵੀ ਚੀਜ਼ਾਂ ਸਨ ਤੇ ਉਸ ਵੇਲੇ ਸਾਡੇ ਸਟੇਟ ਦੇ ਵੀ ਕਈ ਵਾਰ ਟੌਪਰ ਆ ਰਹੇ ਸਨ, ਜਿਸ ਤਰ੍ਹਾਂ ਅਮੀਰ ਅਤਰ ਸਨ, ਹੋਰ ਵੀ, ਜਿਸ ਤਰ੍ਹਾਂ ਅਸੀਂ ਸੁਣਦੇ ਹਾਂ ਸ਼ਾਹਿਦ ਇਕਬਾਲ ਸਰ ਹਨ, ਚੌਧਰੀ ਸਰ, ਉਹਨਾਂ ਦਾ ਵੀ ਅਸੀਂ ਸੁਣਦੇ ਹਾਂ।
ਉਹ ਤੁਸੀਂ ਮੋਟੀਵੇਟ ਹੁੰਦੇ ਗਏ ਅੱਗੇ। ਸਰਬਜੀਤ ਸੂਦਨ।
ਹਾਂਜੀ।
He is my brother. ਮੇਰੇ ਮਾਸੀ ਦੇ ਬੇਟੇ ਹਨ ਸਰਬਜੀਤ ਸੂਦਨ, ਜਿਹੜੇ IFS ਹਨ। ਹਾਂਜੀ। ਉਹ ਬਿਲਕੁਲ ਤੁਹਾਡੀ ਤਰ੍ਹਾਂ ਬਿਲਕੁਲ ਹੰਬਲ ਹਨ ਔਰ ਇੰਨੇ ਹੰਬਲ ਹਨ, ਅੱਜ ਵੀ ਉਹ ਕਿਤੇ ਮੈਨੂੰ ਮਿਲਦੇ ਹਨ, ਮੇਰੇ ਛੋਟੇ ਬ੍ਰਦਰ ਹਨ, ਅੱਜ ਵੀ ਕਿਤੇ ਮੈਨੂੰ ਮਿਲਦੇ ਹਨ ਔਰ ਬਿਲਕੁਲ ਇੰਨੀ ਕਾਈਂਡਨੈਸ ਨਾਲ, ਇੰਨੇ ਹੰਬਲ ਹੋ ਕੇ ਮਿਲਦੇ ਹਨ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸਾਰਿਆਂ ਨੂੰ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਭਾਵੈ ਤਿਸ ਦੇ। ਇਹ ਅਕਾਲ ਪੁਰਖ ਦੀ ਦਾਤ ਹੈ। ਕਿਸਮਤ ਕਿਸਮਤ ਨਾਲ ਹੀ ਖੁੱਲਦੀ ਹੈ। ਬਹੁਤ ਸਾਰੇ ਲੋਕ ਤੁਰਦੇ ਹਨ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਕਈਆਂ ਨੂੰ ਉਹ ਨਿਵਾਜ਼ ਦਿੰਦਾ ਹੈ ਤੇ ਕਈਆਂ ਨੂੰ ਹੋਰ ਰਸਤੇ ਪਾ ਦਿੰਦਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਣਾ, ਹਮੇਸ਼ਾ ਸਵੇਰੇ ਉੱਠ ਕੇ ਪੋਜ਼ਿਟਿਵ ਕਿਰਨ ਦੇਖਣੀ ਹੈ ਔਰ ਪੋਜ਼ਿਟਿਵ ਮੋਡ ਤੇ ਰਹਿਣਾ ਹੈ ਔਰ ਪੋਜ਼ਿਟਿਵ ਹੋ ਕੇ ਚੱਲਣਾ ਹੈ। ਜਿਹੜੇ ਬੱਚੇ ਅੱਗੇ ਕਰਨਾ ਚਾਹੁੰਦੇ ਨੇ, UPSC ਕਰਨਾ ਚਾਹੁੰਦੇ ਨੇ ਜਾਂ KAS ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਗਾਈਡ ਕਰੋਗੇ ਭਈ ਅਗਰ ਉਹ ਪੜ੍ਹਨ, ਪੋਜ਼ਿਟਿਵ ਵੇ 'ਚ ਕਿਸ ਤਰ੍ਹਾਂ ਪੜ੍ਹਨ ਔਰ ਕਿੰਨਾ ਟਾਈਮ ਉਹ ਦੇਣ ਔਰ ਕਿਸ ਕਲਾਸ ਤੋਂ ਇਸ ਪਾਸੇ ਸਟਾਰਟ ਹੋ ਜਾਣ?
ਦੇਖੋ ਜੀ, ਜਿਸਨੇ ਧਿਆ ਲਿਆ ਹੈ ਕਿ ਉਸਨੇ ਕਰਨਾ ਹੀ ਇਹੋ ਹੈ, ਤੇ ਉਹ ਤੇ 12ਵੀਂ ਦੇ ਬਾਅਦ ਹੀ ਸ਼ੁਰੂ ਕਰ ਸਕਦਾ ਹੈ। ਗ੍ਰੈਜੂਏਸ਼ਨ ਦੇ ਨਾਲ ਨਾਲ ਵੀ ਥੋੜ੍ਹੀ ਥੋੜ੍ਹੀ ਤਿਆਰੀ ਸ਼ੁਰੂ ਕਰ ਸਕਦਾ ਹੈ, ਤਾਂ ਕਿ ਉਹ ਜਦ ਤੱਕ ਗ੍ਰੈਜੂਏਸ਼ਨ ਕੰਪਲੀਟ ਕਰੇ, ਤੇ ਉਸ ਵੇਲੇ ਉਹ ਇੱਕ ਪੋਜੀਸ਼ਨ ਵਿੱਚ ਹੋਏ ਕਿ ਉਹ ਪੇਪਰ ਦੇ ਸਕੇ।
ਜੀ ਜੀ।
ਅੱਛਾ। ਵਰਨਾ ਕੀ ਹੁੰਦਾ ਹੈ, ਜਿਸ ਤਰ੍ਹਾਂ ਮੈਂ ਕੀਤਾ, ਮੈਨੂੰ 2-2.5 ਸਾਲ ਲੱਗੇ ਬੀਟੈਕ ਖਤਮ ਕਰਨ ਦੇ ਬਾਅਦ, ਓਕੇ, ਪਹਿਲੀ ਅਟੈਂਪਟ ਦੇਣ ਵਿੱਚ। ਓਕੇ। ਤੇ ਉਹ ਟਾਈਮ ਨਿਕਲ ਗਿਆ ਮੇਰਾ। ਤੇ ਅਗਰ ਮੈਨੂੰ ਪਹਿਲੇ ਹੀ ਕਲੈਰਿਟੀ ਹੁੰਦੀ ਬੀਟੈਕ ਜਾਂਦੇ ਵੇਲੇ, ਤੇ ਮੈਂ ਨਾਲ ਨਾਲ ਹੀ ਦੇ ਸਕਦਾ ਸੀ ਆਪਣੀ ਅਟੈਂਪਟ। ਤੇ ਮੈਂ ਬਸ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਐਗਜ਼ਾਮ ਵਿੱਚ ਤਿਆਰੀ ਸ਼ੁਰੂ ਕਰਨ ਤੋਂ ਪਹਿਲੇ ਤੇ ਅੱਛੀ ਤਰ੍ਹਾਂ ਐਗਜ਼ਾਮ ਦੀ ਪਰਖ ਕਰ ਲਓ। ਓਕੇ। ਐਗਜ਼ਾਮ ਦਾ ਸਿਲੇਬਸ ਕੀ ਹੈ, ਐਗਜ਼ਾਮ ਦੀ ਕਿੰਨੀ ਸਟੇਜਿਸ ਹਨ, ਕਿੰਨੇ ਬੱਚੇ ਦਿੰਦੇ ਹਨ, ਕਿੰਨੇ ਬੱਚੇ ਨਿਕਲਦੇ ਹਨ, ਕਿਹੜੀ ਸਰਵਿਸ ਤੁਹਾਨੂੰ ਚੰਗੀ ਲੱਗਦੀ ਹੈ, ਉਸ ਸਰਵਿਸ ਵਿੱਚ ਐਕਚੁਅਲੀ ਹੈ ਕੀ। ਲੋਕ IAS, IPS ਕਰਦੇ ਰਹਿੰਦੇ ਹਨ, ਪਰ ਐਕਚੁਅਲੀ ਪਤਾ ਨਹੀਂ ਹੁੰਦਾ ਕਿ ਸਰਵਿਸ ਵਿੱਚ ਡਿਟੇਲ ਕੀ ਹੈ, ਅੰਦਰ ਕੰਮ ਕੀ ਹੈ, ਉਹ ਸਾਡੇ ਲਾਇਕ ਕੰਮ ਵੀ ਹੈ ਕਿ ਨਹੀਂ ਹੈ। ਤੇ ਇਹ ਪਹਿਲੇ ਤੇ ਇਹ ਸ਼ੁਰੂ ਕਰਨ ਤੋਂ ਪਹਿਲੇ ਇਹ ਚੀਜ਼ ਦੇਖਣੀ ਚਾਹੀਦੀ ਹੈ। ਉਸ ਦੇ ਬਾਅਦ ਜਿਲੇ ਪੜ੍ਹਾਈ ਦੀ ਗੱਲ ਆਉਂਦੀ ਹੈ ਐਕਚੁਅਲ, ਤੇ ਜਿੰਨਾ ਕੁ ਤੁਹਾਡੇ ਕੋਲ ਟਾਈਮ ਪ੍ਰੋਡਕਟਿਵ ਹੋਏ, ਮਤਲਬ ਇਸ ਤਰ੍ਹਾਂ ਨਹੀਂ ਕਿ ਤੁਸੀਂ ਆਲਸ ਵਿੱਚ ਬੈਠੇ ਹੋ ਤੇ ਤਿਆਰੀ ਚੱਲੇ ਰਹਿੰਦੀ ਹੈ।
ਜੀ, ਜੀ।
ਉਹ ਨਹੀਂ, ਤੁਸੀਂ ਆਪਣਾ ਜਿੰਨਾ ਪ੍ਰੋਡਕਟਿਵ ਟਾਈਮ ਹੈ ਉਹ ਲਾਓ। ਤੇ ਨਾਲੇ ਅੱਜਕੱਲ੍ਹ ਇੰਟਰਨੈਟ ਤੇ ਤੇ ਸਭ ਕੁਝ ਹੀ ਹੁੰਦਾ ਹੈ। ਗਾਈਡੈਂਸ ਅਗਰ ਸਹੀ ਤਰੀਕੇ ਨਾਲ ਲਓ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਗਾਈਡੈਂਸ ਦਾ ਘਾਟਾ ਹੈ, ਤੁਸੀਂ ਕਿਧਰੇ ਕੋਚਿੰਗ ਵਗੈਰਾ ਜੁਆਇਨ ਕਰ ਲਓ। ਅੱਜਕੱਲ੍ਹ ਬਥੇਰੀ ਕੋਚਿੰਗ ਹਨ, ਅਫੋਰਡੇਬਲ ਬੜੀਆਂ। ਇਸ ਤਰ੍ਹਾਂ ਕਰੋਗੇ ਤਿਆਰੀ ਤੇ ਫਿਰ ਐਂਡ ਵਿੱਚ ਆਪਣੀ ਵੀ ਮਿਹਨਤ ਲੱਗਦੀ ਹੈ, ਟਾਈਮ ਲੱਗਦਾ ਹੈ, ਇਹ ਸਾਰਾ ਕੁਝ ਮਿਲ ਮਿਲਾ ਕੇ ਤੇ ਨਾਲੇ ਰੱਬ ਨੇ ਜਦੋਂ ਤੁਹਾਡਾ ਲਿਖੇ ਦਾ ਹੈ ਕਿ ਹੋਣਾ ਹੈ, ਤੁਸੀਂ ਮਿਹਨਤ ਕਰੀ ਚਲੋ, ਉਸ ਕਾਬਿਲ ਬਣੋ ਤੇ ਰੱਬ ਆਪਣੇ ਆਪ ਬਖਸ਼ਿਸ਼ ਕਰੇਗਾ ਤੁਹਾਨੂੰ।
ਬਿਲਕੁਲ, ਮੈਂ ਸਾਰੇ ਪੇਰੈਂਟਸ ਨੂੰ ਰਿਕੁਐਸਟ ਕਰਾਂਗਾ ਕਿ ਆਪਣੇ ਬੱਚਿਆਂ ਦੀ ਪਰਖ ਕਰੋ। ਜ਼ਰੂਰੀ ਨਹੀਂ, ਮੈਂ ਨੈਗੇਟਿਵ ਨਹੀਂ ਕਹਿ ਰਿਹਾ।
ਜੀ, ਜੀ।
ਮੈਂ ਪੋਜ਼ਿਟਿਵ ਹੋ ਕੇ ਇਹ ਗੱਲ ਕਹਿ ਰਿਹਾ ਹਾਂ ਕਿ ਜ਼ਰੂਰੀ ਨਹੀਂ IAS, sports ਵੀ ਕੁਝ ਐਸੇ ਮੁਕਾਮ ਹਨ। ਫਾਰ ਐਗਜ਼ਾਮਪਲ, ਅਗਰ ਤੇਂਦੁਲਕਰ ਦੇ ਮਾਤਾ ਪਿਤਾ ਉਹਨੂੰ ਨਾ ਪਹਿਚਾਣਦੇ, ਸ਼ਾਇਦ ਅੱਜ ਤੇਂਦੁਲਕਰ ਦਾ ਨਾਮ ਪੂਰੀ ਦੁਨੀਆ 'ਚ ਨਾ ਹੁੰਦਾ। ਇਸ ਕਰਕੇ ਬੱਚੇ ਅਗਰ ਪੜ੍ਹਨਾ ਚਾਹੁੰਦੇ ਹਨ, ਮਾਤਾ ਪਿਤਾ ਨੂੰ ਰਿਕੁਐਸਟ ਹੈ, ਉਹਨਾਂ ਦੀ ਪੂਰੀ ਸਪੋਰਟ ਕੀਤੀ ਜਾਏ। ਅਗਰ ਬੱਚੇ ਖੇਡ ਵਿੱਚ ਅੱਵਲ ਨੰਬਰ ਤੇ ਹਨ ਤੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਇਆ ਜਾਏ, ਤਾਂ ਕਿ ਉਹ ਐਕਸੈਲ ਕਰ ਸਕਣ, ਜਿਸ ਫੀਲਡ 'ਚ ਵੀ ਜਾਣ, ਉਹ ਐਕਸੈਲ ਕਰ ਸਕਣ। ਇਹਨਾਂ ਨੇ ਮਾਤਾ ਪਿਤਾ ਦੀ ਵੀ ਗੱਲ ਕੀਤੀ ਹੈ, ਤੇ ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਨੇੜੇ ਆ ਜਾਓ, ਕਿਉਂਕਿ ਮੇਰੇ ਬਚਪਨ ਦੇ ਮਿੱਤਰ ਹਨ, ਅਸੀਂ ਬਹੁਤ ਇਕੱਠੇ ਰਹੇ ਹਾਂ। ਮੈਂ ਆਪ ਜੀ ਨੂੰ ਵੀ ਪੈਗਾਮ ਚੈਨਲ ਤੇ ਜੀ ਆਇਆਂ ਆਖਦਾ ਹਾਂ। ਮੈਂ ਦੱਸ ਦਿਆਂ ਇਹਨਾਂ ਬਾਰੇ ਜੀ, ਸਰਦਾਰ ਮਲਵਿੰਦਰ ਸਿੰਘ ਜੀ, ਬਾਕੀ ਕਿੱਥੇ ਸਰਵਿਸ ਕਰਦੇ ਹਨ, ਕੀ ਕਰਦੇ ਹਨ, ਪਹਿਲੇ ਆਪਣੀ ਇਹ ਡਿਟੇਲ ਦੇਣਗੇ। ਮੈਂ ਆਪ ਜੀ ਨੂੰ ਪੈਗਾਮ ਚੈਨਲ ਤੇ ਜੀ ਆਇਆਂ ਆਖਦਾ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਅੱਗੇ ਵੀ ਸੰਬੋਧਿਤ ਕਰਦਾ ਬਿੱਟੂ ਵੀਰ ਕਹਿ ਕੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ ਹੋ, ਸਾਨੂੰ ਇਹ ਮਾਣ ਬਖਸ਼ਿਆ। ਬਾਕੀ ਆਪਣੇ ਬਾਰੇ, ਮੈਂ BSNL ਵਿੱਚ ਜੌਬ ਕਰਦਾ ਜੀ।
ਜੀ, ਜੀ।
ਜੀ। ਅੱਜ ਕੱਲ੍ਹ ਇੱਥੇ ਜੰਮੂ ਹੀ ਪੋਸਟਡ ਹਾਂ।
As a?
As executive engineer.
Executive engineer ਹਨ ਇਹਨਾਂ ਦੇ ਫਾਦਰ ਸਾਹਿਬ। ਜੀ, ਜੀ।
ਜੀ, ਜੀ। ਬਾਕੀ ਠੀਕ ਹੀ।
ਬਾਕੀ ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਾਂਗਾ ਕਿ ਤੁਸੀਂ ਆਪ ਕੁਆਲੀਫਾਈਡ ਸੋ ਔਰ ਤੁਸੀਂ ਸਪੋਰਟ ਕੀਤੀ ਇਹਨਾਂ ਦੀ।
ਜੀ, ਜੀ।
ਔਰ ਤੁਸੀਂ ਇਹਨਾਂ ਨੂੰ ਪਹਿਚਾਨਿਆ। ਮੈਂ ਜਿਸ ਤਰ੍ਹਾਂ ਇਹਨਾਂ ਦੀ ਡੈਡੀਕੇਸ਼ਨ ਸੀ, ਤੁਸੀਂ ਇਹਨਾਂ ਨੂੰ ਸਪੋਰਟ ਕੀਤੀ। ਜਿਹੜੇ ਪੇਰੈਂਟਸ ਹਨ, ਜਿਹੜੇ ਫੋਰਸਫੁਲੀ ਬੱਚਿਆਂ ਨੂੰ ਇਹ ਗੱਲ ਕਹਿੰਦੇ ਹਨ, "ਨਹੀਂ, ਤੁਸੀਂ ਪੜ੍ਹਨਾ ਹੀ ਪੜ੍ਹਨਾ ਹੈ", ਬੱਚੇ ਦੀ ਮਰਜ਼ੀ ਨਹੀਂ ਹੁੰਦੀ। ਕਈ ਵਾਰੀ ਐਸਾ ਦੇਖਣ ਚ ਆਇਆ ਕਿ ਬੱਚਿਆਂ ਦੀ ਮਰਜ਼ੀ ਨਹੀਂ ਹੁੰਦੀ ਪੜ੍ਹਨ ਦੀ ਔਰ ਕੈਪੇਬਲ ਨਹੀਂ ਹੁੰਦੇ ਔਰ ਕਿਸੇ ਹੋਰ ਫੀਲਡ ਵਿੱਚ ਉਹ ਐਕਸੈਲ ਕਰ ਸਕਦੇ ਨੇ। ਕਿਆ ਪੇਰੈਂਟਸ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਕਿ ਆਪਣੇ ਬੱਚਿਆਂ ਦੀ ਪਰਖ ਕਰਨੀ ਚਾਹੀਦੀ ਹੈ? ਔਰ ਪਰਖ ਕਰਕੇ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਅਗਰ ਤੇਂਦੁਲਕਰ ਦੀ ਉਹਨਾਂ ਦੇ ਮਾਤਾ ਪਿਤਾ ਜਾਂ ਉਹਨਾਂ ਦਾ ਕੋਚ ਪਰਖ ਨਾ ਕਰਦੇ, ਅੱਜ ਤੇਂਦੁਲਕਰ ਦਾ ਨਾਮ ਨਾ ਹੁੰਦਾ।
ਤੁਸੀਂ ਕੀ ਕਹੋਗੇ ਇਸ ਬਾਰੇ?
ਦੇਖੋ, ਪੇਰੈਂਟਸ ਦੀ ਜਿਹੜੀ ਫਸਟ ਡਿਊਟੀ ਹੈ ਨਾ, ਉਹ ਇਹੀ ਚੀਜ਼ ਹੈ ਕਿ ਆਪਣੇ ਬੱਚੇ ਦੇ ਵਿੱਚ ਕੀ ਕੈਲੀਬਰ ਹੈ, ਉਹਨੂੰ ਢੂੰਡ ਲੈਣਾ, ਉਹਨੂੰ ਨਿਕਾਲ ਲੈਣਾ।
ਜ਼ਰੂਰਤ ਵੀ ਹੈ।
ਜ਼ਰੂਰਤ ਵੀ ਹੈ।
ਅੱਜ ਦੀ ਡੇਟ ਦੇ ਵਿੱਚ।
ਹੁਣ ਇਹਨੇ UPSC ਵਿੱਚ ਰੈਂਕ ਲਿਆਂਦਾ ਇੱਕ। ਮੈਂ ਨਹੀਂ ਕਹਾਂਗਾ ਕਿ ਮੈਂ ਇਹਦੀ ਇਹ ਕੁਆਲਿਟੀ ਢੂੰਡ ਲਈ ਸੀ, ਨਿਕਲ ਗਿਆ ਸੀ, ਜਾਂ ਜਿਨ੍ਹਾਂ ਦੀ ਨਹੀਂ ਹੈ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਲੇਕਿਨ ਬੱਚੇ ਨੂੰ ਇੱਕ ਪੂਰਾ ਮੌਕਾ ਦੇਣਾ ਚਾਹੀਦਾ ਹਰ ਫੀਲਡ ਵਿੱਚ ਉਹ ਕੀ ਕਰ ਸਕਦਾ ਹੈ।
ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਈਵਨ ਅਸੀਂ ਆਪਣੀ ਗੱਲ ਕਰੀਏ, ਫਰੈਂਕਲੀ ਸਪੀਕਿੰਗ, ਕਿ ਸਾਨੂੰ ਵੀ ਨਹੀਂ ਪਤਾ ਕਿ ਸਾਡਾ ਇੰਟਰਸਟ ਕੀ ਹੈ। ਆਪਣੀ ਗੱਲ ਕਰੀਏ, ਸਾਡਾ ਵੀ ਨਹੀਂ ਪਤਾ ਕਿ ਸਾਡਾ ਐਗਜ਼ੈਕਟਲੀ ਇੰਟਰਸਟ ਕੀ ਹੈ। ਆਪਣਾ ਤੇ ਸਾਨੂੰ ਆਪਣੇ ਟਾਈਮ ਨਹੀਂ ਪਤਾ ਚੱਲਿਆ, ਪੇਰੈਂਟਸ ਦੇ ਕਹਿਣ ਤੇ ਅਸੀਂ ਉਸ ਪਾਸੇ ਚਲੇ ਗਏ। ਤੇ ਘੱਟ ਤੋਂ ਘੱਟ ਇੰਨੀ ਮਿਹਨਤ ਜ਼ਰੂਰ ਕਰੀਏ ਕਿ ਬੱਚੇ ਦਾ ਇੰਟਰਸਟ ਐਂਡ ਬੱਚੇ ਦਾ ਕੈਲੀਬਰ ਦੇਖੀਏ, ਉਹ ਕਿੰਨਾ ਕਰ ਸਕਦਾ ਹੈ। ਐਂਡ I think ਉਨਾ ਹੀ ਐਕਸਪੈਕਟ ਕਰਨਾ ਚਾਹੀਦਾ ਹੈ। ਓਵਰ ਐਕਸਪੈਕਟੇਸ਼ਨ ਵੀ ਬੱਚੇ ਦੇ ਉੱਪਰ ਬਰਡਨ ਬਣ ਜਾਂਦਾ ਹੈ।
ਬਰਡਨ ਬਣ ਜਾਂਦਾ ਹੈ, ਬਿਲਕੁਲ।
ਤੇ ਉਹ ਪਰਫਾਰਮ ਕਰਦੇ ਹੋਏ ਵੀ ਨਹੀਂ ਕਰ ਸਕਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਅਗਰ ਕੋਈ ਬੱਚਾ ਕਿਸੇ ਦੂਸਰੀ ਫੀਲਡ ਵਿੱਚ ਹੈ ਪੜ੍ਹਾਈ ਤੋਂ ਉਸ ਇਲਾਵਾ, ਹਾਂ, ਉਹ ਉਹਦੇ ਵਿੱਚ ਉਸ ਤੋਂ ਵੀ ਅੱਛਾ ਕਰ ਸਕਦਾ ਹੈ।
ਬਹੁਤ ਸਾਰੇ ਫੀਲਡ ਹਨ ਜਿਹਦੇ ਚ ਬੱਚੇ ਬੜਾ ਬੜਾ ਕੁਝ ਅੱਛਾ ਕਰ ਜਾਂਦੇ ਨੇ। ਜਿਸ ਤਰ੍ਹਾਂ ਫਾਰ ਐਗਜ਼ਾਮਪਲ, ਕਈ ਬੱਚੇ ਘਰ ਬੈਠੇ ਬੈਠੇ ਐਸੇ ਐਸੇ ਡਿਵਾਈਸ ਤਿਆਰ ਕਰਦੇ ਨੇ, ਉਹਨਾਂ ਦਾ ਟੈਕਨੀਕਲ ਮਾਈਂਡ ਹੈ। ਸਾਨੂੰ ਇਹ ਚੀਜ਼ ਪਹਿਚਾਨਣੀ ਚਾਹੀਦੀ ਹੈ ਬੱਚਿਆਂ ਵਿੱਚ। ਔਰ ਸਾਰੇ ਪੇਰੈਂਟਸ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪਹਿਚਾਨੋ, ਉਹਨਾਂ ਦਾ ਹੁਨਰ ਜ਼ਰੂਰ ਪਹਿਚਾਨੋ। ਜ਼ਰੂਰੀ ਨਹੀਂ ਹੈ ਕਿ ਬੱਚਾ ਡਾਕਟਰ ਜਾਂ ਇੰਜੀਨੀਅਰ ਜਾਂ KAS, IAS ਹੀ ਬਣੇ। ਤੁਹਾਡੇ ਬੱਚੇ ਬੜਾ ਕੁਝ ਕਰ ਸਕਦੇ ਨੇ, ਕਈ ਸਪੋਰਟਸ ਵਿੱਚ ਜਾ ਸਕਦੇ ਨੇ, ਕਈ ਟੈਕਨੀਕਲੀ ਇੰਨੇ ਸਾਊਂਡ ਹੁੰਦੇ ਨੇ ਕਿ ਉਹ ਆਪਣੇ ਉਸ ਫੀਲਡ 'ਚ ਐਕਸਲ ਕਰ ਜਾਂਦੇ ਨੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪਹਿਚਾਨੋ ਔਰ ਆਪਣੇ ਬੱਚਿਆਂ ਨੂੰ ਪੂਰਾ ਮੌਕਾ ਦਿਓ। ਅੱਜ ਦੇ ਬੱਚਿਆਂ ਬਾਰੇ ਮੈਂ ਤੁਹਾਨੂੰ ਇੱਕ ਗੱਲ ਕਹਾਂਗਾ ਕਿ ਅੱਜ ਦੇ ਜਿਹੜੇ ਬੱਚੇ ਹਨ, ਉਹ ਬੜੇ ਸਿਆਣੇ ਨੇ। ਜਿਸ ਤਰ੍ਹਾਂ ਇਹਨਾਂ ਨੇ, ਹਰਨੀਤ ਹੋਰਾਂ ਨੇ ਗੱਲ ਦੱਸੀ ਕਿ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿਸ ਲਈ ਇਸ ਪਾਸੇ ਮੁੜ ਗਿਆ, ਔਰ ਕਹਿੰਦੇ ਮੈਂ ਸੋਸ਼ਲ ਮੀਡੀਆ ਸਾਰਾ ਬੰਦ ਕੀਤਾ ਸੀ। ਇਹ ਤਾਂ ਮੈਂ ਤਪੱਸਿਆ ਸਮਝਦਾ ਨਾ।
ਕਮਿਟਮੈਂਟ ਲੈਵਲ ਤੇ ਚਾਹੀਦਾ ਹੀ ਹੈ ਜੀ।
ਹਾਂ, ਕਮਿਟਮੈਂਟ ਲੈਵਲ।
ਅਗਰ ਇੱਕ ਵਾਰੀ ਤੁਸੀਂ ਠਾਣ ਲਿਆ ਡੈਡੀਕੇਟ ਹੋ ਗਏ,
ਐਂਡ ਡੈਡੀਕੇਟ ਹੋਣਾ, ਹੋਣਾ ਬੜਾ ਜ਼ਰੂਰੀ ਹੈ।
ਪਿੱਛੇ ਮੁੜ ਕੇ ਦੇਖਣਾ ਜਿਹੜਾ ਹੈ, ਉਹ ਮੁਸ਼ਕਲ ਵੀ ਹੋ ਜਾਂਦਾ ਹੈ ਤੇ ਆਪਣੀ ਕਮਿਟਮੈਂਟ ਨੂੰ ਵੀ ਤੋੜਦਾ ਹੈ। ਹਾਂ। ਦੋਨੋਂ ਚੀਜ਼ਾਂ ਕਰਦਾ ਹੈ।
ਜੀ, ਜੀ, ਜੀ।
ਲੇਕਿਨ ਕਮਿਟਮੈਂਟ ਕਰਨ ਤੋਂ ਪਹਿਲੇ ਪਹਿਲੇ ਦੇਖ ਲੈਣਾ ਚਾਹੀਦਾ ਮੈਂ ਕਿੰਨੇ ਡੂੰਘੇ ਸਮੁੰਦਰ ਵਿੱਚ ਜਾ ਰਿਹਾ। ਤੇ ਉਹ ਚੀਜ਼ ਦਾ ਆਈਡੀਆ ਹੋਣ ਦੇ ਬਾਅਦ ਹੀ ਪਤਾ ਚੱਲਦਾ ਹੈ, ਕਿਉਂਕਿ ਇੱਕ ਵਾਰੀ ਤੁਸੀਂ ਸਮੁੰਦਰ ਵਿੱਚ ਉਤਰ ਗਏ, ਫਿਰ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ, ਬੱਚਾ ਜਾਂ ਪੇਰੈਂਟਸ ਵੀ ਫਰਸਟ੍ਰੇਟ ਹੋ ਜਾਂਦਾ ਹੈ। ਆਪਣੀ ਉਹ ਜਿੰਨੀ ਐਕਸਪੈਕਟੇਸ਼ਨ ਹੈ, ਉਹ ਮਿਲਦਾ ਨਹੀਂ, ਤੇ ਦੋਨੋਂ ਪਾਸੋਂ ਕੰਮ ਖਰਾਬ ਹੋ ਜਾਂਦਾ।
ਇਹ ਇਹਨਾਂ ਦੇ ਫਾਦਰ ਸਾਹਿਬ ਹਨ, ਇਹਨਾਂ ਦੇ ਮਦਰ ਵੀ, ਭੈਣ ਜੀ ਗੁਰਵਿੰਦਰ ਕੌਰ ਜੀ ਕੋਲ ਬੈਠੇ ਨੇ ਬਿਲਕੁਲ। ਇਹਨਾਂ ਦੇ ਮਾਤਾ ਜੀ ਵੀ ਸਾਡੇ ਕੋਲ ਆ ਗਏ ਨੇ। ਬੇਅੰਤ ਖੁਸ਼ੀ ਹੈ, ਹਰ ਮਾਂ ਨੂੰ ਆਪਣੇ ਬੱਚੇ ਤੇ ਮਾਣ ਆਉਂਦਾ ਹੈ। ਬੱਚਾ ਕਿਸ ਤਰ੍ਹਾਂ ਦਾ ਵੀ ਹੋਏਗਾ, ਬੱਚੇ ਤੇ ਮਾਣ ਹੁੰਦਾ ਹੈ ਹਰ ਮਾਂ ਨੂੰ, ਔਰ ਹਰ ਮਾਂ ਹਮੇਸ਼ਾ ਦੁਆਵਾਂ ਕਰਦੀ ਹੈ ਕਿ ਦੁਨੀਆ ਦਾ ਇੱਕ ਨੰਬਰ ਤੇ ਮੇਰਾ ਬੱਚਾ ਹੋਵੇ ਦੁਨੀਆ ਵਿੱਚ। ਇਸ ਤਰ੍ਹਾਂ ਇਹਨਾਂ ਦੇ ਮਾਤਾ ਜੀ ਵੀ ਮੇਰੇ ਕੋਲ ਹਨ। ਤੁਸੀਂ ਕਿੰਨੀਆਂ ਕੁ ਦੁਆਵਾਂ ਕੀਤੀਆਂ ਨੇ, ਮੈਨੂੰ ਦੱਸਿਓ, ਸੱਚ ਦੱਸਿਓ, ਕਿੰਨੀਆਂ ਕੁ ਦੁਆਵਾਂ ਕੀਤੀਆਂ?
ਮੇਰੀ ਤੇ ਬਲੈਸਿੰਗਸ ਦੇ ਨਾਲ ਹੀ ਹਨ। ਹਾਂਜੀ।
ਔਰ ਹੁਣ ਵੀ ਕਰਦੇ ਹੋਣੇ ਤੁਸੀਂ, ਜਿਸਲੇ ਐਗਜ਼ਾਮ ਦੇਣ ਜਾਂਦੇ ਸਨ ਜਾਂ ਪੜ੍ਹਦੇ ਸਨ?
ਹਾਂਜੀ।
ਤੇ ਮੈਨੂੰ ਲੱਗਦਾ ਤੁਸੀਂ ਸਹਿਜ ਪਾਠ ਹੀ ਕਰਦੇ ਰਹੇ ਹੋਣੇ।
ਹਾਂਜੀ, ਹਾਂ, ਸਹਿਜ ਪਾਠ ਕਰਦਾ ਮੈਂ।
ਇਹ ਤੇ ਗੱਲ ਪੱਕੀ ਹੈ, ਮੈਨੂੰ ਪਤਾ ਹੈ, ਕਿਉਂਕਿ ਮੈਂ ਦੱਸ ਦੇਵਾਂ ਕਿ ਮੈਂ ਇਸ ਘਰ ਨਾਲ ਪੁਰਾਣਾ ਵਾਬਸਤਾ ਹਾਂ, ਬਹੁਤ ਪੁਰਾਣਾ, ਅੱਜ ਤੋਂ 30-35 ਸਾਲ ਪੁਰਾਣਾ ਇਸ ਘਰ ਨਾਲ ਮੇਰਾ ਰਿਲੇਸ਼ਨ ਹੈ। ਸ਼ਾਇਦ ਤੁਸੀਂ ਨਹੀਂ ਸੀ ਆਏ ਦੇ ਉਸ ਲਈ, ਉਸ ਤੋਂ ਪਹਿਲੇ ਦਾ ਰਿਲੇਸ਼ਨ ਹੈ ਮੇਰਾ ਇਸ ਘਰ ਨਾਲ। ਤੇ ਇਹਨਾਂ ਨੇ ਬਹੁਤ ਦੁਆਵਾਂ ਕੀਤੀਆਂ ਔਰ ਮਾਲਕ ਦੀ ਕਿਰਪਾ ਸਦਕਾ ਬਹੁਤ ਹੀ ਚੜ੍ਹਦੀ ਕਲਾ ਵਾਲਾ ਔਰ ਗੁਰਸਿੱਖ ਪਰਿਵਾਰ ਹੈ। ਮੈਂ ਇਹਨਾਂ ਦੀ ਮਾਤਾ ਜੀ ਕੋਲੋਂ ਪੁੱਛਾਂਗਾ ਕਿ ਤੁਸੀਂ ਮੈਨੂੰ ਦੱਸੋ ਕਿ ਸਭ ਤੋਂ ਜ਼ਿਆਦਾ ਤੁਸੀਂ ਇਹਨਾਂ ਨੂੰ ਕੀ ਬਣਾ ਕੇ ਖਵਾਉਂਦੇ ਸੋ?
ਜੋ ਇਸ ਨੂੰ ਪਸੰਦ ਹੁੰਦਾ ਸੀ।
ਮੈਕਸਿਮਮ ਜਿਸ ਤਰ੍ਹਾਂ ਦਾਲ ਸਬਜ਼ੀ ਹੋ ਗਈ ਜਾਂ ਕੋਈ ਸਵੀਟ ਡਿਸ਼ ਹੋ ਗਈ, ਉਹਦੇ ਵਿੱਚ ਕੀ ਚੀਜ਼ ਪਸੰਦ ਕਰਦੇ ਸਨ? ਕਿਉਂਕਿ ਇਹ ਤੇ ਥੋੜੇ ਜਿਹੇ ਮੈਨੂੰ ਸ਼ਾਈ ਲੱਗ ਰਹੇ ਨੇ, ਹੋ ਸਕਦਾ IPS ਜਾਣਗੇ ਜਿਸਲੇ, ਉੱਥੇ ਸ਼ਾਈ ਵਾਲਾ ਕੰਮ ਨਹੀਂ ਚੱਲਣਾ। ਹਾਂਜੀ, ਉੱਥੇ ਖੁੱਲ੍ਹ ਕੇ ਆਣਾ ਪੈਣਾ ਤੁਹਾਨੂੰ। ਤੁਸੀਂ ਦੱਸੋ।
ਬਸ ਇਹ ਚੂਜ਼ੀ ਬੜਾ ਹੈ, ਮਤਲਬ ਇਸੇ ਲਿਮਿਟਿਡ ਹੁੰਦੇ ਸਨ, ਜਿਸ ਤਰ੍ਹਾਂ ਰਾਜਮਾ ਚਾਵਲ ਹੋ ਗਏ, ਪਨੀਰ ਹੋ ਗਿਆ, ਨੰਦੜੂ ਹੋ ਗਏ, ਬਸ ਤਿੰਨ ਚਾਰ ਚੀਜ਼ਾਂ ਇਸ ਦੀਆਂ ਫੇਵਰਟ ਹਨ ਬਸ।
ਅੱਛਾ, ਮਤਲਬ ਜੰਮੂ ਦੀ ਡਿਸ਼ ਜਿਹੜੀ ਰਾਜਮਾ ਚਾਵਲ ਹੈ, ਉਹ ਜ਼ਿਆਦਾ ਪਸੰਦ ਹੈ।
ਹਾਂਜੀ, ਹਾਂ। ਹਾਂਜੀ, ਨੰਦਰੂ, ਪਨੀਰ, ਹਾਂ, ਪਨੀਰ ਦੀ ਸਬਜ਼ੀ।
ਅੱਛਾ, ਤੇ ਤੁਸੀਂ ਜਿਸਲੇ ਪੜ੍ਹਦੇ ਸਨ, ਤੁਸੀਂ ਜੌਬ ਕਰਦੇ ਹੋ ਨਾ ਖੁਦ?
ਹਾਂਜੀ, ਹਾਂਜੀ।
ਤੁਸੀਂ ਜੌਬ ਕਰਦੇ ਹੋ। ਮੈਂ ਇੱਕ ਚੀਜ਼ ਸੁਣੀ ਹੈ ਕਿ ਤੁਸੀਂ ਜੌਬ ਤੇ ਚਲੇ ਜਾਂਦੇ ਸੋ।
ਹਾਂਜੀ।
ਤੇ ਵੀਰ ਮਲਵਿੰਦਰ ਸਿੰਘ ਹੋਰ ਵੀ ਜੌਬ ਤੇ ਚਲੇ ਜਾਂਦੇ ਸਨ।
ਹਾਂਜੀ।
ਇਹ ਇਕੱਲੇ ਘਰ ਹੁੰਦੇ ਸਨ। ਤੁਸੀਂ ਚੋਰੀ ਤੇ ਨਹੀਂ ਕੁਝ ਬਣਾ ਕੇ ਖਾਂਦੇ ਸੀ?
ਨਹੀਂ, ਨਹੀਂ, ਮੈਂ ਜ਼ਿਆਦਾ ਬਣਾਉਣ ਦਾ ਸ਼ੌਕ ਨਹੀਂ ਹੈ।
ਅੱਛਾ, ਤੇ ਮਤਲਬ ਸਭ ਕੁਝ ਆਪੇ ਮੈਨੇਜ ਕਰਦੇ ਸਨ?
ਹਾਂ, ਆਪੇ ਮੈਨੇਜ ਕਰਦਾ ਸੀ ਤੇ ਫਿਰ ਈਵਨ ਕਿ ਅਗਰ ਕੋਈ ਨਾ ਹੋਏ, ਫਿਰ ਦਾਦੀ ਮਾਂ ਨੂੰ ਵੀ ਦੇ ਦਿੰਦਾ ਸੀ। ਅੱਛਾ। ਖਾਣਾ ਦੇ ਦਿੰਦਾ ਸੀ।
ਦਾਦੀ ਮਾਂ ਵੀ?
ਹਾਂ, ਮੈਂ ਇਸ ਨੂੰ ਫੋਨ ਕਰਨਾ, ਦਾਦੀ ਮਾਂ ਨੂੰ ਖਾਣਾ ਦੇ ਦੇ, ਪਿੱਛੇ ਦੇਖ ਦੇਖ ਕੇ ਵੀ ਆ। ਅੱਛਾ। ਹਾਂਜੀ, ਹਾਂਜੀ।
ਪ੍ਰੋਪਰ ਇਹ ਤੇ ਹੈਰੀਡਿਟਰੀ ਹੈ ਨਾ।
ਹਾਂਜੀ, ਹਾਂਜੀ।
ਇਹ ਤੁਹਾਡਾ ਪੁਰਾਣਾ ਸਿਸਟਮ ਹੈ ਕਿ ਮਾਤਾ ਪਿਤਾ ਦੀ ਸੇਵਾ ਕਰਨੀ।
ਹਾਂਜੀ।
ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੇ ਬੱਚੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਇਸ ਤਰ੍ਹਾਂ ਦੇ ਮਾਤਾ ਪਿਤਾ ਵਿਰਲਿਆਂ ਨੂੰ ਮਿਲਦੇ ਹਨ ਤੇ ਇਸ ਤਰ੍ਹਾਂ ਦੇ ਬੱਚੇ ਵੀ ਵਿਰਲਿਆਂ ਨੂੰ ਮਿਲਦੇ ਹਨ। ਸਾਰੀ ਸੰਗਤ ਨੂੰ ਇੱਕ ਬੇਨਤੀ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪ ਜੀ ਨੇ ਜਿੰਨਾ ਇੰਟਰਵਿਊ ਦੇਖਿਆ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਔਰ ਇੱਕ ਗੱਲ ਜ਼ਰੂਰ ਕਰਨਾ ਕਿ ਸਾਡੇ ਛੋਟੇ ਹਰਨੀਤ ਲਈ ਅਰਦਾਸ ਜ਼ਰੂਰ ਕਰਨਾ ਕਿ ਸੱਚੇ ਪਾਤਸ਼ਾਹ ਇਸ ਛੋਟੇ ਹਰਨੀਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੜ੍ਹਦੀ ਕਲਾ ਬਖਸ਼ੀਂ, ਤਾਂ ਕਿ ਆਪਣੇ ਮਾਂ-ਬਾਪ ਦਾ, ਸਭ ਤੋਂ ਪਹਿਲੇ ਆਪਣੇ ਮਾਂ-ਬਾਪ ਦਾ, ਫਿਰ ਮਹੱਲੇ ਦਾ, ਫਿਰ ਕਮਿਊਨਿਟੀ ਦਾ, ਫਿਰ ਸਟੇਟ ਦਾ, ਫਿਰ ਕੰਟਰੀ ਦਾ ਨਾਂ ਰੋਸ਼ਨ ਕਰ ਸਕੇ। ਅਰਦਾਸ ਜ਼ਰੂਰ ਕਰਿਓ। ਮੈਂ ਹੁਣ ਆਵਾਂਗਾ ਇਹਨਾਂ ਦੇ ਤਾਊ ਜੀ, ਜਿਹੜੇ ਕੋਲ ਬੈਠੇ ਨੇ, ਸਰਦਾਰ ਬਚਿੱਤਰ ਸਿੰਘ ਜੀ, ਉਹਨਾਂ ਕੋਲੋਂ ਇਹ ਗੱਲ ਪੁੱਛਾਂਗੇ ਕਿ ਤੁਸੀਂ ਦੱਸੋ ਕਿ ਤੁਸੀਂ ਕੀ ਫੀਲ ਕਰਦੇ ਹੋ ਜਿਸਲੇ ਤੁਸੀਂ ਸੁਣਿਆ ਕਿ ਇਹਨਾਂ ਦਾ ਰਿਜ਼ਲਟ ਨਿਕਲਿਆ ਤੇ ਤੁਸੀਂ ਕੀ ਫੀਲ ਕੀਤਾ?
ਜਿਸ ਵਕਤ ਇਹਨਾਂ ਦਾ ਮੈਂ ਸੁਣਿਆ ਰਿਜ਼ਲਟ ਨਿਕਲਿਆ, ਇਸ ਤੋਂ ਅੱਛੀ ਫੀਲਿੰਗ ਹੋਰ ਕੀ ਹੋ ਸਕਦੀ ਸੀ? ਬਹੁਤ ਜ਼ਿਆਦਾ ਫੀਲਿੰਗ ਐਗਜ਼ਾਈਟਿੰਗ ਹੋ ਗਿਆ ਸੀ ਕਿ ਦੇਖ ਕੇ ਭਾਈ ਚਲੋ, ਬਹੁਤ ਬੱਚੇ ਦੀ ਮਿਹਨਤ ਸੀ ਬੜੀ ਸੀ। ਸਾਨੂੰ ਵੈਸੇ ਉਮੀਦ ਸੀ ਕਿ 100% ਉਮੀਦ ਸੀ ਮੈਨੂੰ ਖਾਸ ਕਰ ਕਿ ਇਸ ਦਫਾ ਇਹਨੇ ਕੁਆਲੀਫਾਈ ਕਰਨਾ ਹੀ ਕਰਨਾ, ਨਾ ਵਾਲੀ ਗੱਲ ਕੋਈ ਨਹੀਂ ਸੀ, ਕਿਉਂਕਿ ਇਸ ਦੀ ਮਿਹਨਤ ਇੰਨੀ ਸੀ। ਤੇ ਰਹਿਮਤ ਤੇ ਉੱਪਰ ਵਾਲੇ ਦੀ ਹੋਣੀ ਹੈ। ਰਹਿਮਤ ਉਹਦੀ ਸੀ, ਤੇ ਮਿਹਨਤ ਇਹਦੀ ਇੰਨੀ ਜ਼ਿਆਦਾ ਸੀ ਕਿ ਵਾਹਿਗੁਰੂ ਨੇ ਇਸ ਨੂੰ ਚੜ੍ਹਦੀ ਕਲਾ ਬਖਸ਼ੀ।
ਅੱਗੇ ਕੀ ਉਮੀਦ ਕਰਦੇ ਹੋ ਤੁਸੀਂ?
ਅੱਗੇ ਇਸ ਤੋਂ ਬਹੁਤ ਜ਼ਿਆਦਾ ਅੱਛੀ ਉਮੀਦ ਕਰਦੇ ਹਾਂ, ਜਿਸ ਤਰ੍ਹਾਂ ਇਹਨੇ ਕੁਆਲੀਫਾਈ ਕੀਤਾ, ਅੱਗੇ ਵੀ ਮਿਹਨਤ ਕਰੇਗਾ ਆਪਣੇ ਮੁਤਾਬਿਕ।
ਪਰ ਇੱਕ ਗੱਲ ਹੈ ਨਾ ਕਿ ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਦੱਸਿਆ ਹੈ, ਹਰਨੀਤ ਜੀ ਨੇ ਮੈਨੂੰ ਜਿਸ ਤਰ੍ਹਾਂ ਦੱਸਿਆ ਹੈ ਕਿ ਸ਼ਾਇਦ ਇਹਨਾਂ ਨੂੰ IPS cadre allot ਹੋਏਗਾ। ਤੁਹਾਨੂੰ ਕੀ ਲੱਗਦਾ ਹੈ?
ਹਾਂਜੀ, IPS ਹੀ ਹੋਏਗਾ ਮੋਸਟ ਪ੍ਰੋਬੇਬਲੀ।
IPS ਹੋਏਗਾ। ਐਜ਼ ਏ IPS ਹੋਣਾ ਬੜਾ ਹੈਕਟਿਕ ਹੈ, 24 ਆਵਰ ਦੀ ਜੌਬ ਹੈ, ਕਿਉਂਕਿ ਮੈਂ ਕਰੋਨਾ ਵਿੱਚ ਦੇਖਿਆ ਹੈ, ਕਰੋਨਾ ਵਿੱਚ ਅਸੀਂ ਜਿਸਲੇ ਬਾਹਰ ਸੇਵਾ ਕਰਨ ਨਿਕਲਦੇ ਸਾਂ, ਮੈਨੂੰ ਯਾਦ ਹੈ ਕਿ ਜੰਮੂ ਦੀ ਗੱਲ ਕਰ ਰਿਹਾ ਜੀ ਮੈਂ, ਗਾਂਧੀ ਨਗਰ ਗੋਲ ਮਾਰਕੀਟ ਜੰਮੂ ਦੀ ਗੱਲ ਕਰ ਰਿਹਾ ਹਾਂ ਮੈਂ, ਕਿ ਮੈਨੂੰ ਯਾਦ ਹੈ 1:30 ਤੋਂ 2 ਵਜੇ ਅਸੀਂ ਦਿਨੇ ਕਈ ਵਾਰੀ ਉੱਥੋਂ ਨਿਕਲਦੇ ਸਾਂ, ਇੱਕ ਪੁਲਿਸ ਅਫਸਰ ਔਰ ਪੁਲਿਸ ਵਾਲੇ, ਦੂਜੇ ਜਿਹੜੇ ਭਿਖਾਰੀ ਮੰਗਣ ਵਾਲੇ ਦੋ, ਤੀਜੇ ਜਾਨਵਰ ਤੇ ਚੌਥੇ ਅਸੀਂ। ਕੋਈ ਦੁਨੀਆ ਦਾ ਬੰਦਾ ਨਹੀਂ ਸੀ ਹੁੰਦਾ ਉੱਥੇ। ਮੈਨੂੰ ਯਾਦ ਹੈ ਕਿ ਮੈਂ ਮੇਨ ਸਟਾਪ ਗੱਡੀ ਖੜ੍ਹੀ ਕੀਤੀ, ਮੈਂ ਕਿਸੇ ਨੂੰ ਮਿਲਣ ਵਾਸਤੇ ਜਾਣਾ ਸੀ। ਇੱਕ ਪੁਲਿਸ ਅਫਸਰ ਆ ਕੇ ਸਿੱਧਾ ਮੇਰੀ ਗੱਡੀ 'ਚ ਬਹਿ ਗਿਆ ਤੇ ਕਹਿਣ ਲੱਗਾ, "ਚਲੋ ਭਾਈ ਸਾਹਿਬ।" ਜਿਸਲੇ ਉਸਨੇ ਮੇਰੀ ਤਰਫ ਦੇਖਿਆ, ਉਸਨੇ ਸਿਰ ਤੇ ਹੱਥ ਮਾਰਿਆ ਤੇ ਮੈਂ ਉਹਨੂੰ ਆਖਿਆ, "ਬੈਠੋ, ਬੈਠੋ, ਕਿੱਥੇ ਜਾਣਾ ਤੁਸੀਂ?" ਕਹਿਣ ਲੱਗਾ, "ਮੈਂ 3 ਦਿਨ ਦਾ ਸੁੱਤਾ ਨਹੀਂ ਹਾਂ ਤੇ ਮੈਨੂੰ ਸਮਝ ਨਹੀਂ ਆਈ, ਮੈਂ ਤੁਹਾਡੀ ਗੱਡੀ 'ਚ ਆ ਕੇ ਬਹਿ ਗਿਆ, ਮੇਰੇ ਫਰੈਂਡ ਕਿਸੇ ਨੇ ਆਣਾ ਸੀ।" ਮੈਂ ਪੁਲਿਸ ਦਾ ਇੰਨਾ ਹੈਕਟਿਕ ਜੌਬ ਹੈ, ਤੁਸੀਂ ਕੀ ਸਮਝਦੇ ਹੋ ਕਿ ਇਹਦੇ ਇਲਾਵਾ ਕੁਝ ਹੋਰ ਨਹੀਂ ਹੋ ਸਕਦਾ ਸੀ?
ਨਹੀਂ, ਨਹੀਂ, ਇਹ ਬਹੁਤ ਅੱਛਾ, ਪੁਲਿਸ ਵਾਲੀ ਨੌਕਰੀ ਬਹੁਤ ਅੱਛੀ ਹੈ, ਬਹੁਤ ਬਖੂਬੀ ਨਿਭਾਉਣਗੇ ਇਸ ਨੂੰ, ਐਸੀ ਕੋਈ ਗੱਲ ਹੀ ਕੋਈ ਨਹੀਂ ਹੈ। ਅੱਛੀ ਤਰ੍ਹਾਂ ਨਿਭਾਉਣਗੇ ਪੁਲਿਸ ਦੀ ਡਿਊਟੀ।
ਚਲੋ, ਇਹਨਾਂ ਨੂੰ ਪੂਰੀ ਪੂਰੀ ਉਮੀਦ ਹੈ ਕਿ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਨਿਭਾਉਣਗੇ। ਵਾਹਿਗੁਰੂ ਕਰੇ ਇਹ ਹਮੇਸ਼ਾ ਅੱਵਲ ਨੰਬਰ ਤੇ ਰਹਿਣ। ਸਾਡੀ ਪੈਗਾਮ ਦੀ ਟੀਮ ਪੂਰੀ ਇਹਨਾਂ ਲਈ ਅਰਦਾਸ ਕਰੇਗੀ ਕਿ ਹਮੇਸ਼ਾ ਅੱਵਲ ਨੰਬਰ ਤੇ ਰਹਿਣ ਇਹ ਔਰ ਅੱਵਲ ਕੰਮ ਕਰਨ। ਲਾਸਟ ਵਿੱਚ ਮੈਂ ਵੀਰ ਛੋਟੇ ਅਜ਼ੀਜ਼ ਨੂੰ ਇੱਕ ਗੱਲ ਕਹਾਂਗਾ ਕਿ ਜਿਹੜੇ ਯੰਗਰ ਹਨ ਜਾਂ ਜਿਹੜੇ ਤੁਹਾਨੂੰ ਰੋਲ ਮਾਡਲ ਮੰਨਣਗੇ ਅੱਗੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਉਹਨਾਂ ਨੂੰ ਕਿ ਤੁਸੀਂ ਜਿਹੜੀ ਵੀ ਚੀਜ਼ ਕਰਨ ਦਾ ਠਾਣ ਲਓ ਤੇ ਉਸ ਬਾਰੇ ਪਹਿਲੇ ਅੱਛੀ ਤਰ੍ਹਾਂ ਰਿਸਰਚ ਕਰੋ ਕਿ ਉਹ ਚੀਜ਼ ਕੀ ਹੈ, ਉਸ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕੀ ਕੀ ਪ੍ਰੋਗਰੈਸ਼ਨ ਹੈ ਉਸ ਚੀਜ਼ ਵਿੱਚ। ਨਾਲੇ ਆਪਣੇ ਘਰਦਿਆਂ ਨੂੰ ਵੀ ਸਮਝਾਓ, ਉਹਨਾਂ ਨੂੰ ਵੀ ਇਨਵੋਲਵ ਕਰੋ ਤਾਂ ਕਿ ਉਹ ਤੁਹਾਡੇ ਮਿਸ਼ਨ ਦਾ ਪਾਰਟ ਬਣਨ। ਤੇ ਨਾਲੇ ਇੱਕ ਵਾਰ ਇਕਜੁੱਟ ਹੋ ਗਏ ਹੋ, ਕਿਸੇ ਵੀ ਫੀਲਡ ਵਿੱਚ ਜਾਓ ਤੇ ਨਿਸ਼ਾਨਾ ਹਮੇਸ਼ਾ ਸਭ ਤੋਂ ਉੱਚੀ ਕੁਰਸੀ ਤੇ ਰੱਖੋ, ਕਿਸੇ ਵਿੱਚ ਦੀ ਥਾਂ ਤੇ ਸੈਟਲ ਨਾ ਹੋਵੋ, ਤਾਂ ਕਿ ਸਾਡੀ ਕੌਮ ਵੀ ਵਧ ਸਕੇ ਤੇ ਤੁਸੀਂ ਆਪਣੇ ਆਪ ਨੂੰ ਵੀ ਇੱਕ ਅੱਛੇ ਅਹੁਦੇ ਤੇ ਦੇਖ ਸਕੋ।
ਇਹਨਾਂ ਨੇ ਬੜੀ ਵੱਡੀ ਗੱਲ ਕਹੀ ਹੈ। ਵਾਕਈ 'ਚ ਲੱਗਦਾ ਹੈ ਕਿ IAS clear ਕੀਤੀ ਇਹਨਾਂ ਨੇ, ਕਿ ਜਿਸ ਲਈ ਵੀ ਤੁਸੀਂ ਠਾਣ ਲਓ ਤੇ ਆਪਣਾ ਨਿਸ਼ਾਨਾ ਜਿਹੜਾ ਹੈ ਉਹ ਵੱਡੀ ਕੁਰਸੀ ਵੱਲ ਰੱਖੋ। ਅਸੀਂ ਵਾਰਿਸ ਉਸ ਦਸ਼ਮੇਸ਼ ਪਿਤਾ ਦੇ ਹਾਂ, ਜਿਨ੍ਹਾਂ ਨੇ ਸਭ ਕੁਝ ਵਾਰ ਕੇ ਨਿਸ਼ਾਨਾ ਵੱਡਾ ਰੱਖਿਆ ਸੀ, ਦਿਲ ਵੱਡਾ ਰੱਖਿਆ ਸੀ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਵੀ ਅਗਰ ਜਿਸਲੇ ਵੀ ਆਪਣੇ ਬੱਚਿਆਂ ਵੱਲ ਦੇਖੋਗੇ, ਬੱਚਿਆਂ ਵੱਲ ਧਿਆਨ ਮਾਰੋਗੇ ਤੇ ਬੱਚਿਆਂ ਨੂੰ ਪ੍ਰੋਪਰ ਗਾਈਡੈਂਸ ਦਿਓਗੇ, ਬੱਚਿਆਂ ਦੀ ਘੋਖ ਕਰੋਗੇ, ਬੱਚਿਆਂ ਨੂੰ ਪਰਖੋਗੇ, ਉਹ ਕਿਸ ਪਾਸੇ ਜਾਣਾ ਚਾਹੁੰਦੇ ਹਨ, ਕਿਸ ਫੀਲਡ 'ਚ ਉਹ ਐਕਸਲ ਕਰ ਸਕਦੇ ਹਨ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਲਾਸਟ ਵਿੱਚ ਇੱਕ ਗੱਲ ਕਵਾਂਗਾ ਕਿ thank you Kendriya Vidyalaya and thank you SP Smart School, ਜਿਨ੍ਹਾਂ ਨੇ ਇਹ ਹੀਰਾ ਸਾਡੀ ਸਟੇਟ, ਸਾਡੀ ਕੰਟਰੀ ਦੀ ਝੋਲੀ ਵਿੱਚ ਪਾਇਆ ਹੈ। ਤੇ ਤੁਸੀਂ ਵੀ ਅਰਦਾਸ ਕਰਿਓ ਕਿ ਇਹ ਹੀਰਾ ਇਸ ਤਰ੍ਹਾਂ ਹੀ ਚਮਕਦਾ ਰਹੇ, ਇਹਦੀ ਚਮਕ ਜਿਹੜੀ ਹੈ ਇਸ ਤਰ੍ਹਾਂ ਹੀ ਬਰਕਰਾਰ ਰਹੇ। ਮੈਂ ਫਿਰ ਹਾਜ਼ਰ ਹੋਵਾਂਗਾ ਇੱਕ ਨਵੇਂ ਪੈਗਾਮ ਨੂੰ ਲੈ ਕੇ ਪੈਗਾਮ ਰਾਹੀਂ। ਉਸ ਵੇਲੇ ਤੱਕ ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ, ਨਾ ਯਾਦ ਰਹੋ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।